ਕਾਲੇ ਸੰਘਿਆਂ ਦਾ ਸਨੀ ਹੈ ਜੱਗਾ ਚਿੱਟੀ ਵਾਲਾ ਖੇਡ ਮੈਦਾਨ ਦੇ ਵਿੱਚ ਟਰਾਈ ਕਰਦਾ ਹੋਇਆ ਡੱਕਣ ਦੀ ਰੱਖਣ ਦੀ, ਪਰ ਅੰਬਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦਾ ਇੱਕ ਪਾਸਾ ਰਸ਼ੀਨ ਵਾਲਿਆ ਮੰਨੇ ਵੇ ਟਹਿਕਦਾ ਰਹੇ ਟਹਿਕਦਾ ਰਹੇ ਬੁੱਲਾਂ ਤੇ ਹਾਸਾ। ਲਓ ਪਈ ਹੋਈ ਕਬੱਡੀ ਤੇ ਖੰਡੂਰ ਸਾਹਿਬ ਵਾਲਾ ਸੱਤੂ ਤੇ ਪੁਆਇੰਟ ਪੱਪੂ ਦੀ ਵਿਸਲਾ। ਹੁਣ ਲਲਕਾਰੇ ਤਾਂ ਵੱਜਦੇ ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਲਓ ਘਾਂਗੇ ਵਾਲਾ, ਲਾਓ ਸੋਹਣੇ ਪੁਆਇੰਟ ਜ਼ਿਲ੍ਹਾ ਮੁਕਤਸਰ। ਲਓ ਖੇਡ ਮੈਦਾਨ ਦੇ ਵਿੱਚ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਸਾਡੇ ਵੀਰਾਂ ਵੱਲੋਂ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਜਹਾਜ਼ ਬਣ ਗਿਆ ਜਹਾਜ਼, ਹੁਣ ਥੱਲੇ ਕੌਣ ਲਾਊਗਾ? ਮਾਝੇ ਦਾ ਮਝੈਲ ਕਾਲੇ ਮੁੜ ਮੁੜ ਆਊਗਾ।
ਰੁਪਿੰਦਰਾ ਦੋ ਦੋ ਰੇਡਾਂ ਪਾ ਦੇ, ਮਸਲਾ ਕੱਪ ਦਾ ਬਣ ਗਿਆ ਜੀ।
ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ, ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ। ਜੀਟੀਏ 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 ਏ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ,
ਆ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਆ ਆ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਗੱਲ ਕਰਦੀ ਚੱਪਾ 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 ਚਰਖਾ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਏ
ਹਾ ਹਾ ਹਾ। ਦੋ ਸੌ ਡਾਲਰ ਸੰਦੀਪ ਜੈਂਡੀ ਜੀ ਉਹਨਾਂ ਵੱਲੋਂ ਤੇ ਤਿੰਨ ਸੌ ਡਾਲਰ ਕਮਲ ਸੰਗੋੜਾ ਅਮਨਤੂਰ ਦੇ ਮਾਨ ਸਨਮਾਨ ਜਿਹੜੇ ਉਹ ਦਿੱਤੇ ਜਾਣਗੇ।
ਸਿਰਾ ਗੱਭਰੂ
ਆ ਹਾਕਮ ਵਾਲੀਏ ਦੇ ਵਾਸਤੇ। ਲਾਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਜਾਫਰ ਅਲੀ ਕੰਬੋ ਆ ਕਰਦਾ ਕੋਸ਼ਿਸ਼ ਡੱਕ ਲੈਣ ਦੀ। ਇਹ ਵੀ ਦੁਨੀਆ ਦਾ ਮੰਨਿਆ ਪਰਮੰਨਿਆ ਟੈਕਨੀਕਲ ਕਬੱਡੀ ਖਿਡਾਰੀ, ਐਨ ਤਕੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ।
ਏ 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
ਲੈਂਦੇ ਪੰਜਾਬ ਦਾ ਜੰਪਲ ਪਈ ਹੋਈ ਰੇਡ, ਫਿਰ ਕਬੱਡੀ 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 ਕਬੱਡੀ। ਇਹ ਆ ਬੱਲੇ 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 ਕਰਾਉਣ ਵਾਲੀ ਗੱਲ ਕਰਦਾ ਮੁੰਡਾ।
ਵਾਹ ਉਹ ਸੋਹਣਿਆ, ਨਹੀਂ ਉਹ ਰੀਸਾਂ ਤੇਰੀਆਂ ਅੰਨੇ ਵਾਲਾ।
ਹਾ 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 ਹਾ।
ਲਓ ਪਈ ਹੋਈ ਬੰਨੀ ਦੀ ਕਬੱਡੀ, ਉਸਤਾਦ ਜੀ ਕਰਿਓ ਗੱਲ।
ਲਓ ਬੰਨੀ ਦੀ ਪਈ ਰੇਡ। ਆ ਦੂਸਰੇ ਪਾਸੇ ਦੇਖਦੇ ਵੀ ਅਲੀ ਵੜੈਚ, ਹਾਂ ਅਲੀ ਵੜੈਚ ਇਧਰੇ।
ਬਿੱਲੋ ਉਹਨੇ ਜ਼ੋਰ ਦੀ ਆ ਜਿੰਦ ਪੈਲ ਪੈਂਦੀ ਵੇਖਿਓ ਕਲਹਿਰੀ ਮੋਰ ਦੀ, ਕਿ ਜਿੰਦ ਪੈਲ ਪੈਂਦੀ ਵੇਖਿਓ ਕਲਹਿਰੀ ਮੋਰ ਦੀ।
ਇਧਰ ਕਲੈਰੀ ਮੋਰ ਦੀ ਪੈਰ ਪੈ। ਹੈਲੋ।
ਉਹ ਕੌਣ? ਕੋਟਲੀ ਵਾਲਾ ਯਾਦ, ਮਠੱਡੇ ਵਾਲੇ ਦੀਪੇ ਦਾ ਪੁੱਤਰ, ਪਰ ਆ ਕੌਣ? ਜਾਫਰ ਅਲੀ ਕੰਬੋ। ਰੇਡਰਾਂ ਨੂੰ ਕਹਿੰਦਾ don't go, ਰੇਡਰਾਂ ਨੂੰ ਕਹਿੰਦਾ don't go. ਇਹ ਜਾਫੀ ਆ ਜਾਫਰ ਅਲੀ।
ਜਾਫਰ ਅਲੀ ਕੰਬੋ ਲਹਿੰਦੇ ਪੰਜਾਬ ਦਾ ਆਹ ਘਾਂਗੇ ਵਾਲਾ ਚੰਨਣ ਸਿੰਘ ਦਾ ਪੋਤਰਾ, ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਆ ਕਬੱਡੀ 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 ਕਬੱਡੀ।
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ।
ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਸਿਰਾ।
ਘਾਂਗੇ ਵਾਲਾ ਚਿੱਤਪਾਲ ਨੂੰ ਫੜ ਗਿਆ। ਅੱਜ ਦੇ ਕੱਪ ਲਈ ਚਿੱਟੀ ਵਾਲੇ ਦੀ ਰੇਡ।
ਲਓ ਚਿੱਤਪਾਲ ਤੇ ਨੌਜਵਾਨ ਦਲਜਿੰਦਰ ਮਠੱਡਿਆਂ ਵਾਲਾ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਮੁਕਾਬਲਾ ਡੀ ਦੇ ਦਰਮਿਆਨ, ਪਰ ਚਿੱਤਪਾਲ ਚਿੱਟੀ ਵਾਲਾ ਮਠੱਡਿਆਂ ਵਾਲਾ ਦਲਜਿੰਦਰ ਦੋ ਸੌ ਡਾਲਰ ਸਾਡੇ ਬਹੁਤ ਹੀ ਸਤਿਕਾਰਯੋਗ ਟੋਰਾਂਟੋ ਟਰੱਕ।
ਇਹ।